ਇਹੀ ਵਾਰ ਪੈਦਾ ਮਿਲਟਰੀ ਫੋਰਸਾਂ ਆਈਆਂ ਔਰ ਪੰਜਾਬ ਦੇ ਸਿਰ ਤੇ ਕਦ੍ਦਾ ਚੜਨਾ ਸ਼ੁਰੂ ਹੈ ਜਿਹੜਾ ਅੱਜ ਵਾਦਾ ਵਾਦਾ ਕਿੱਥੇ ਵੱਧ ਗਿਆ ਔਰ ਇਹ ਲੋਕ ਪੰਜਾਬ ਦੇ ਵਿੱਚ ਕੀ ਕੀ ਤਜਰਬੇ ਕਰਦੇ ਨੇ ਆਪਣੀ ਗੰਦੀ ਵਾਸਤੇ ਕੱਲੇ ਪੱਠਲ ਦਾ ਬਿਆਨ ਨਹੀਂ ਤੁਸੀਂ ਡੇਢ ਮਹੀਨਾ ਪਹਿਲਾਂ ਪੰਜਾਬ ਦੇ ਸਾਬਕਾ ਮੁਖਵੰਤੀ ਕੈਪਟਨ ਅਬਰਿੰਦਰ ਸਿੰਘ ਦਾ ਇੱਕ ਬਿਆਨ ਸੁਣਿਆ ਉਹ ਕਹਿੰਦੇ ਮੈਂ ਜਦੋਂ ਕਾਂਗਰਸ ਐਮਪੀ ਸੀਗਾ ਮੈਂ 25 ਮੁੰਡਿਆਂ ਨੂੰ ਸਿਲੰਡਰ ਕਰਾਇਆ ਸੀਗਾ ਪਾਦੋਂ 25 ਦੇ 25 ਮੁੰਡੇ ਮਾਰ ਦਿੱਤੇ ਗਏ ਉਹ ਬੰਦਿਆਂ ਨੂੰ ਵੀ ਚੇਤਾ ਹੋਣਾ ਉਹ ਅਜੇ ਤੱਕ ਨਹੀਂ ਬੋਲੇ ਹੋਰ ਚੇਤਾ ਆ ਕਿ ਮੈਂ ਜਿਹੜੇ ਮੁੰਡੇ ਪੇਸ਼ ਕਰਾਇਆ ਸੀ ਉਹ ਮਾਰ ਦਿੱਤੇ ਗਏ ਸਰ ਸਾਡੇ ਪੁੱਤ ਜਿਹੜੇ ਆ ਗਾਜਰਾ ਮੂਈਆਂ ਮੂ ਬਵਾ ਦਿੱਤੇ ਇਹ ਗਾਜਨ ਪੁਲਿਸ ਅੰਦਰ ਸਾਡੇ ਪੁੱਤਾਂ ਨੂੰ ਕਪਟਰ ਨੇ ਨਹੀਂ ਦੱਸਿਆ ਕਿ ਉਹਨਾਂ ਮੁੰਡਿਆਂ ਦੀਆਂ ਲਾਸ਼ਾਂ ਕਿੱਥੇ ਗਈਆਂ ਉਹਨਾਂ ਮੁੰਡਿਆਂ ਦਾ ਨਾਂ ਕਿੱਥੇ ਗਏ ਪਤਾ ਨਹੀਂ ਉਹਨਾਂ ਦੇ ਮਾਪੇ ਜਿਹੜੇ ਅਜੇ ਤੱਕ ਦੀਖਦੇ ਹੋਣਗੇ ਕਾਂਗਰਸ ਸਹਜੇ ਸਹਜੇ ਪੰਜਾਬ ਦੇ ਲੋਕਾਂ ਨੂੰ ਦੱਸ ਲਈ ਹੈ ਕਿ ਅਸੀਂ ਕੀ ਕਤੂਤਾ ਕੀਤੀਆਂ ਪੰਜਾਬ ਦੇ ਵਿੱਚ ਸਾਰੀ ਦੁਨੀਆ ਨੂੰ ਪਤਾ ਕਿ ਜਿਹੜਾ ਸਤਾਰਾਂ ਦੀ ਇਲੈਕਸ਼ਨ ਸੀਗੀ ਵੀਸਵ ਸਤਾਨਾ ਦੇ ਚਾਮਾਦੀ ਪਾਰਟੀ ਦੀ ਪੰਜਾਬ ਵਿੱਚ ਐਂਟਰੀ ਹੋਈ ਪਹਿਲਾਂ 14 ਦੀ ਲੋਕ ਸਭਾ ਵਿੱਚ ਹੋਈ ਫਿਰ 17 ਵਿੱਚ ਹੋਈ ਜਦੋਂ ਆਮ ਅਖਬਾਰਾਂ ਦੇ ਵਿੱਚ ਸੈਮਨ ਲਨਰ ਤੇ ਆਮ ਚੱਚਾ ਸੀ ਕਿ ਆਮਾਦੀ ਪਾਰਟੀ 100 ਸੀਟ ਜਿੱਤੂਗੀ ਤੇ ਉਸ ਸਮੇਂ ਮੋਰ ਬੰਬ ਤਮਾਕਾ ਕਰਾਇਆ ਗਿਆ ਤੇ ਕਾਕਦ ਦੀ ਸਰਕਾਰ ਬਣ ਗਈ ਅੱਜ ਮੈडम ਪੱਠਲ ਦੇ ਬਿਆਨ ਤੋਂ ਇਹ ਚੀਜ਼ਾਂ ਸਭ ਲੋਕਾਂ ਦੇ ਸਾਹਮਣੇ ਆਦੀਆਂ ਤੇ ਪੰਜਾਬ ਨੂੰ ਕਿੱਦਾਂ ਤਬਾਹ ਕੀਤਾ ਗਿਆ ਪੰਜਾਬ ਕਿੱਦਾਂ ਵਿਵਾਗ ਕੀਤਾ ਗਿਆ ਪੰਜਾਬ ਨੂੰ ਕਿੱਦਾਂ ਅੱਗ ਦੀ ਪੱਠੀ ਦੇ ਵਿੱਚ ਚੋਕਿਆ ਗਿਆ ਕਿੱਦਾਂ ਪੰਜਾਬ ਦੇ ਵਿੱਚ ਚੌਕ ਚੌਰਾ ਦੇ ਵਿੱਚ ਬੰਬ ਚੱਲਦੇ ਥੇ ਕਿੱਦਾਂ ਬੱਸਾਂ ਚੋਂ ਲਾ ਕੇ ਲੋਕਾਂ ਨੂੰ ਮਾਰਿਆ ਜਾਂਦਾ ਜਾਂਦਾ ਕਿੰਦਾ ਮਰਜ਼ਬ ਆ ਗਏ ਉਹ ਨਹੀਂ ਕਹਿੰਦੇ ਕਿ ਬੱਤੀ ਬੰਦ ਬਬ ਜਿਹੜੇ ਪੰਜਾਬ ਦੇ ਚ ਪਏ ਐ ਇਹਨਾਂ ਨੂੰ ਬੰਬਾਂ ਦਾ ਪਤਾ ਇਹਨਾਂ ਨੂੰ ਮੁੰਡੇ ਪੇਸ਼ ਕਰਨ ਦਾ ਪਤਾ ਇਹਨਾਂ ਨੂੰ ਅਫਸਰ ਆ ਕੇ ਕਹਿੰਦੇ ਬੰਬਤ ਬੱਕੇ ਕਰਾ ਦਈਏ ਕਾਂਗਰਸ ਇਹ ਪੌਲਟੈਕਸ ਕਰ ਦਈਦੀ ਇਹਨਾਂ ਨੇ ਆਪਣੇ ਮੂੰਹ ਇਹਨਾਂ ਦੇ ਲੀਡਰਾਂ ਦੇ ਬਿਆਨਾਂ ਨੇ ਆਪਣੇ ਮੂੰਹ ਹੁਰ ਸਰਸੇ ਦੱਸੀ ਜਾਂਦੇ ਆ ਕਿ ਅਸੀਂ ਕੀ ਕੀ ਕਲਤੂਤਾ ਕੀਤੀ ਹੈ ਬਸ ਮੈਂ ਪੰਜਾਬੀਓ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਹ ਇੱਕ ਕਰਦਾ ਹੈ ਇੱਕ ਕਰਦਾ ਹੈ ਸਰ ਇਹਨਾਂ ਕਾਂਗਰਸੀਆਂ ਦਾ ਇੱਕ ਕਰਦਾ ਤੇ ਕਾਂਗਰਸੀਆਂ ਐਸ ਰਿਤੀਆਂ ਨੇ ਲੋਕਾਂ ਨੂੰ ਆਪਸੀ ਕਿੱਦਾਂ ਲੜਾਉਣਾ ਹੈ ਅਮਨ ਚੈਨ ਕਿੱਦਾਂ ਪੰਕ ਕਰਦਾ ਹੈ ਬੰਬ ਕਿੱਦਾਂ ਚਲਾਉਨੇ ਸਰਕਾਰਾਂ ਕਿੱਦਾਂ ਬਣਾਉਣੀ ਆ ਇਹ ਤਜਰਬੇ ਕਿਤੇ ਪੰਜਾਬ ਦੇ ਵਿੱਚ ਇਸ ਕਾਂਗਦਸ ਨੇ ਇਹ ਤਜਰਬੇ ਕਰਕੇ ਇਹ ਤਜਰਬੇ ਕਰਕੇ ਪੰਜਾਬ ਅਜੇ ਇੱਥੋਂ ਤੱਕ ਪਹੁੰਚ ਗਿਆ ਮੈਡਮ ਪਠੱਲ ਹਬੇਸ਼ਾ ਇਹ ਗੱਲ ਕਹਿੰਦੀ ਆ ਕਿ ਉਹ ਗਏ ਦੇਸ਼ਵਕਤ ਬਾਬਾ ਹੀਰਾ ਸਿੰਘ ਪਠੱਲ ਦੀ ਬੇਟੀ ਹੈ ਇਹ ਸੱਚ ਹੈ ਪਰ ਮੈਂ ਉਹਨਾਂ ਨੂੰ ਕਹੂੰਗਾ ਕਿ ਲਓ ਵਾ ਕੀ ਇਹ ਇੱਕ ਦੇਸ਼ਵਕਤ ਦੀ ਬੇਟੀ ਹੈ ਜਿਹਨੂੰ ਪੰਜਾਬ ਦੇ ਨਾਲ ਕੋ ਮੋਤ ਸੀਗਾ ਜੇ ਉਹ ਨਹੀਂ ਦੇਖਦੇ ਨਾਲ ਕੋਈ ਮੋਸੀਗਾ ਪਹਿਲੀ ਗੱਲ ਤੇ ਇਹਨਾਂ ਅਫਸਰਾਂ ਦੇ ਉਹਨਾਂ ਬੰਦਿਆਂ ਦੇ ਜਿਹੜੇ ਬਾਪ ਤਬਾਕੇ ਕਰਨ ਦੀ ਸਲਾਮਾ ਦੇਦੇ ਸੀਗੇ ਉਹਨਾਂ ਦੇ ਨਾਂ ਉਦੋਂ ਹੀ ਮੈਡਮ ਪੱਠਲ ਨੂੰ ਦੱਸਣੇ ਚਾਹੀਦੇ ਸੀਗੇ ਜੇ ਉਦੋਂ ਨਹੀਂ ਦੱਸੇ ਤੇ ਅੱਜ ਵੀ ਜੇ ਉਹਨਾਂ ਨੂੰ ਪੰਜਾਬ ਨਾਲ ਪਿਆਰ ਹੈ ਅੱਜ ਵੀ ਜੇ ਉਹ ਸਮਝਦੇ ਆ ਕਿ ਇੱਕ ਦੇਸ਼ ਵਖਤ ਬਦਵਾ ਚ ਉਹ ਜੰਬੀ ਭਲੀ ਹੈ ਤੇ ਉਹਨਾਂ ਦੇ ਨਾਂ ਦੱਸਰੇ ਚਾਹੀਦੇ ਆ ਉਹ ਜੇ ਨਹੀਂ ਦੱਸਦੇ ਤੇ ਮੈਂ ਸਭ ਦਾ ਕਿ ਆਪਣੇ ਵੱਡੇ-ਵਡੇਰਿਆਂ ਦਾ ਨਾਂ ਵੀ ਉਹਨਾਂ ਨੇ ਕਲੰਕਿਤ ਕਰਕੇ ਦੱਸਤਾ ਵੱਡੇ-ਵਡੇਰਿਆਂ ਦੀ ਦੇਸ਼ ਭਗਤੀ ਜਿਹੜੀ ਹੈ ਉਹਨੂੰ ਵੀ ਮਿੱਟੀ ਜਿਦੋਲਕੇ ਰੱਖਤਾ ਮੈਂ ਆਦਮ ਪੱਠਲ ਨੇ ਉਹ ਜੇ ਵਾਕਿਆਈ ਉਹ ਪੰਜਾਬ ਦੀ ਧੀ ਕਹਿੰਦੀ ਆਪਣੇ ਆਪ ਨੂੰ ਹੀਰਾ ਸਿੰਘ ਪੱਠਲ ਦੀ ਧੀ ਹੈ ਉਹਦੋਂ ਅਜੋਨਾ ਅਫਸਾਣੇ ਹੋਰ ਨਾ ਦੱਸਦੇ ਨੇ ਚਾਹੀਦੇ ਪਹਿਲੀ ਗੱਲ ਤੇ ਉਦੋਂ ਦੱਸਣੇ ਚਾਹੀਦੇ ਕਿਉਂ ਨਹੀਂ ਦੱਸੇ ਕਿਉਂ ਨਹੀਂ ਕੈਪਟਨ ਵੀ ਦੱਸ ਸਕਦੇ ਦੱਸਿਆ ਉਦੋਂ ਉਸ ਸਮੇਂ ਕਿਉਂ ਨਹੀਂ ਦੱਸਿਆ ਕਿ ਮੈਂ 25 ਮੁੰਡੇ ਪੇਸ਼ਕਦਾ ਹੀ ਉਹ ਮੁੰਡੇ ਮਾਰ ਦਿੱਤੇ ਗਏ ਅੱਜ ਕੱਪਟਨ ਨੂੰ ਜੱਤਾ ਆ ਗਿਆ ਅੱਜ ਕੱਪਟਨ ਕਹਿੰਦਾ ਮੈਨੂੰ ਕਦੀ ਕਦੀ ਨੀਂਦ ਨਹੀਂ ਆਉਂਦੀ ਇੰਨਾ ਲੰਮਾ ਸਮਾਂ 30 ਸਾਲ ਸਾਕਾਚਾ ਪੀ ਕੇ ਸੌਂਦੇ ਰਹੇ ਸਾਡੇ ਪੁੱਤਾਂ ਨੂੰ ਯਾਰ ਤੁਸੀਂ ਇੱਦਾਂ ਬਿਵਾਤ ਤਾ ਪੰਜਾਬੀਆਂ ਨੂੰ ਇੱਦਾਂ ਬਿਵਾਤ ਤਾ ਕਦੋਂ ਬੰਦਾ ਕੰਮ ਤੇ ਗਿਆ ਵਾਪਸ ਨਹੀਂ ਆ ਕਿਤੇ ਬੰਬ ਚੱਲ ਗਿਆ ਚੌਂਕ ਚਿੱਕੇ ਬਾਅਦ ਸੁਣਨਾ ਇਸ ਕਰਕੇ ਦੋਸਤੋ ਮੈਂ ਵਿਕਟਮ ਹਾਂ ਉਹਨਾਂ ਹਾਲਾਤਾਂ ਦਾ ਮੈਂ ਇਸ ਕਰਕੇ ਤੁਹਾਨੂੰ ਕਹਿਣਾ ਚਾਹੁੰਦਾ ਪੰਜਾਬੀਓ ਤੁਹਾਨੂੰ ਪਤਾ ਲੱਗਣਾ ਚਾਹੀਦਾ ਕਿ ਕਾਂਗਰਸ ਦਾ ਅਸਲੀ ਰੂਪ ਕੀ ਹੈ ਹੁਣ ਕਿ ਉਹਦੀ ਬੋਲੇ ਕਾਲਦੇ ਹੁਣ ਕਿੱਥੇ ਗਏ ਰਾਰਾ ਬ੍ਰੈਂਡਡ ਕੱਪੜੀ ਹੁਣ ਕਿ ਉਹਦੀ ਮੈਡਮ ਮੱਠਲ ਦੇ ਬਿਆਨ ਤਾਂ ਬੋਲਦੇ ਦੱਸਣ ਕਾਂਗਰਸੀ ਕਿ ਕਿਹੜੇ ਅਫਸਰ ਸੀ ਜਿਹੜੇ ਕਹਿੰਦੇ ਸੀ ਕਿ ਬੰਬਲਾਸ ਕੀਤੇ ਜਾਣ ਤਾਂ ਬਦਲ ਸਰਕਾਰ ਬਣੂਗੀ ਇਹ ਮੇਰਾ ਸਵਾਲ ਹੈ ਇਹਨਾਂ ਦੇ ਉੱਤੇ ਮੇਰਾ ਸਵਾਲ ਹੈ ਕਿ ਦੱਸਿਆ ਜਾਵੇ ਔਰ ਮੇਰੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੋਲੋਂ ਇਹ ਮੰਗ ਹੈ ਕਿ ਇਸ ਬਿਆਨ ਦੀ ਜਾਂਚ ਕਰਾਈ ਜਾਵੇ ਇਹ ਬਹੁਤ ਸਿਰਸਾ ਮੁੱਦਾ ਸਰ ਪੰਜਾਬ ਦੇ ਹਜ਼ਾਰਾਂ ਲੋਕ ਮਰ ਗਏ ਪੰਜਾਬ ਦੇ ਹਜ਼ਾਰਾਂ ਮੁੰਡੇ ਮਰ ਗਏ ਅੱਜ ਕਈ ਉਹਦੇ ਜ਼ਿਲ੍ਹੇ ਚ ਬੈਠੇ ਆ ਉਹ ਇਹਨਾਂ ਦੀ ਬਦੌਲਤ ਇਹ ਲੋਕ ਇਹਨਾਂ ਦੀ ਚਾਚਾ ਰਜ ਦੇ ਦੇ ਇਹਨਾਂ ਨੇ ਪੰਜਾਬ ਨੂੰ ਮਾਰਨ ਵਾਸਤੇ ਇਹਨਾਂ ਦੀ ਚਾਚਾ ਰਚੀਆਂ ਇੰਨਾ ਦੇ ਆਪਣੀ ਗੱਦੀ ਵਾਸਤੇ ਇੰਦਾ ਦੀਆਂ ਸਾਧਸ਼ਾਾਂ ਲੱਚੀਆਂ ਇਹ ਸਾਧਸ਼ਾ ਬੇਦਕਾਬ ਹੋਣੀਆਂ ਚਾਹੀਦੀਆਂ ਮਾਨ ਸਾਹਿਬ ਨੂੰ ਇਹ ਸਾਧਸ਼ਾ ਬੇਦਕਾਬ ਕਰਨੀਆਂ ਚਾਹੀਦੀਆਂ ਇਹ ਲੋਕ ਆਪ ਗੱਦੀ ਤੇ ਬਾਰੇ ਬਿਆਨ ਕਿੱਦਾਂ ਦੇ ਦਿੰਦੇ ਕਿਹੜੀ ਦੇਸ਼ ਭਗਤੀ ਹੈ ਨਾ ਦੀ ਆ ਦੇਸ਼ ਭਗਤੀ ਹੈ ਕਿ ਕੁਰਸੀ ਦੇ ਲਈ ਬੰਬ ਬੰਬ ਲਾਸਤ ਕਰਾਓ ਕੁਰਸੀ ਦੀ ਲਈ ਫਾਇਦਾ ਕਰਾਓ ਲੋਕਾਂ ਦਾ ਅਮਰ ਚਾਹਨ ਜਿਹੜਾ ਉਹਨੂੰ ਤੋੜੋ ਫਿਰ ਕਿਹਦੀ ਲੜਾਈ ਕਰਾਓ ਇੱਕ ਕਾਂਗਰਸ ਨੇ ਪੰਜਾਬ ਦੇ ਵਿੱਚ ਕੀਤਾ ਸੋ ਮੇਰਾ ਦੋਸ਼ ਹੈ ਕਿ ਮੈਡਮ ਪੱਠਲ ਦਾ ਬਿਆਨ ਕਾਂਗਰਸ ਦੇ ਉਹਨਾਂ ਗੰਦਾਵਾਂ ਤੋਂ ਜਿਹੜੇ ਗੰਦਾ ਪੰਜਾਬ ਨੂੰ ਬਰਬਾਦ ਕਰਨ ਲਈ ਕਾਂਗਰਸ ਨੇ ਕੀਤੇ ਹਨ ਉਹਨਾਂ ਗੰਦਾਵਾਂ ਤੋਂ ਥੋੜਾ ਥੋੜਾ ਪਰਦਾ ਚੁੱਕਦਾ ਸੋ ਪੰਜਾਬੀਓ ਮੇਰੀ ਤੁਹਾਡੀ ਕਚਹਿਰੀ ਦੇ ਵਿੱਚ ਲੋਕ ਕਚਹਿਰੀ ਦੇ ਵਿੱਚ ਮੈਂ ਤਾਂ ਮਾਨ ਸਾਹਿਬ ਨੂੰ ਕਹੂੰਗਾ ਇਹਦੀ ਜਾਂਚ ਕਰਾਓ ਮੈਂ ਤੁਹਾਨੂੰ ਲੋਕ ਕਚਹਿਰੀ ਅਸਰ ਕਚਹਿਰੀ ਤੁਸੀਂ ਜੇ ਅਸਲ ਲੋਕ ਫੈਲਾ ਕਰਦੇ ਆ ਮੇਰੀ ਪੰਜਾਬੀਆਂ ਨੂੰ ਬੇਨਤੀ ਆ ਕਿ ਇੰਨਾ ਕਾਂਗਰਸੀਆਂ ਦੇ ਜਿਹੜੇ ਚਿਹਰੇ ਆ ਉਹ ਨੰਗੇ ਹੋਦੇ ਆ ਇਹ ਜਿਹੜੇ ਝੂੰਦੇ ਤਮਕਾ ਹੁੰਦੇ ਇਹ ਜਿਹੜੇ ਹੜ ਹੜ ਵੀ ਬਿਆਨ ਦਿੰਦੇ ਇਹਨਾਂ ਦਾ ਅਸਲੀ ਚਿਹਰਾ ਤੁਹਾਡੇ ਸਾਹਮਣੇ ਨੰਗਾ ਹੋਦਿਆ ਇਹਨਾਂ ਨੂੰ ਲੋਕ ਚਾਹੀਦੇ ਵਿੱਚ ਮੂੰਹ ਨਾ ਲਾਇਓ ਇਹ ਤਾਂ ਦੇ ਕੋ ਇਹਨਾਂ ਨੂੰ ਮੂੰਹ ਨਾ ਲਾਇਓ ਇਹਨਾਂ ਨੂੰ ਪੁੱਛੋ ਕੌਣ ਲੋਕ ਸੀਗੇ ਔਰ ਬੜਾ ਖਤਰਨਾਕ ਬਿਆਨ ਆਏ ਜੇ ਪੰਜਾਬ ਦੀ ਬੀਰੋਕਰੇਸੀ ਦੇ ਵਿੱਚ ਇਦਾਂ ਦੇ ਬੰਦੇ ਬੈਠੇ ਸੀਗੇ ਜਿਹੜੇ ਉਸ ਸਮੇਂ ਮੁੱਖ ਮੰਤਰੀ ਨੂੰ ਗਾਈਡ ਕਰਦੇ ਸੀਗੇ ਇੱਕ ਕੋ ਐਂ ਨਹੀਂ ਹੈ ਕਿ ਬਹੁਤ ਖਤਰਨਾਕ ਬਿਆਨ ਹੈ ਕਿਹੜੀ ਬੀ ਲੋਕ ਸੀ ਜਿਹੜੀ ਪੰਜਾਬ ਨੂੰ ਪਦਵਾਦ ਕਰਨਾ ਚਾਹੁੰਦੀ ਸੀ ਮੁੱਖ ਮੰਤਰੀ ਦੇ ਨਾਮ 'ਤੇ ਕਾਂਗਰਸੀਆਂ ਦੇ ਨਾਮ 'ਤੇ ਇਹ ਮੈਡਮ ਪੱਠਨ ਨੂੰ ਜਿਹੜਾ ਉਹ ਦੱਸਣਾ ਚਾਹੀਦਾ ਔਰ ਮੇਰੀ ਮੁੱਖ ਮੰਤਰੀ ਸਾਹਿਬ ਤੋਂ ਮੰਗਿਆ ਕਿ ਇਸ ਮਤਲਬ ਬਿਆਨ ਦੀ ਜਿਹੜੀ ਹੈ ਉਹ ਬਹੁਤ ਡੰਗਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਆ ਔਰ ਮੇਰੀ ਪੰਜਾਬੀਓ ਤਾਡੀ ਲੋਕ ਜادیه ਵਿੱਚ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਮੂੰਹ ਨਾ ਲਾਓ ਇਹਨਾਂ ਨੇ ਬਰਬਾਦ ਕੀਤਾ ਪੰਜਾਬ ਇਹਨਾਂ ਨੇ ਪੰਜਾਬ ਨੂੰ ਆਰਥਿਕ ਤੌਰ ਤੇ ਬਰਬਾਦ ਕੀਤਾ ਇਹਨਾਂ ਨੇ ਅੱਜ ਤੱਕ ਹਜ਼ਾਰਾਂ ਲੋਕ ਜਿਹੜੇ ਆ ਇਸ ਅੱਗ ਦੇ ਵਿੱਚ ਝੋਕਦੇ ਜਿਹੜੀ ਅੱਗੇ ਇਹਨਾਂ ਨੇ ਆਪਣੀ ਸਦਾ ਵਾਸਤੇ ਪੰਜਾਬ ਦੇ ਵਿੱਚ ਬਾਲੀ ਸੀ ਜੀ ਮੈਂ ਇਹ ਤੁਹਾਡੇ ਸਾਈ ਮੀਡੀਆ ਦੇ ਸਾਈ ਦੂਧੀਆਂ ਭਾਦ ਦੇ ਪੰਜਾਬੀਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਸੀਗਾ ਮੈਂ ਇਹ ਅਪੀਲ ਕਰਨ ਵਾਸਤੇ ਆਇਆ ਸੀ ਜਨ ਸਰ ਲੈਦਾ ਜੀ ਸਾਹਿਬ ਸਮਝੋ ਕਿ ਹੋਰ ਵੀ ਲੀਡਰਾਂ ਨੂੰ ਇਸ ਬਾਰੇ ਜਾਣਕਾਰੀ ਸੀ ਜਿਵੇਂ ਇਸ ਤਰ੍ਹਾਂ ਦਾ ਉਪਲਬਧ ਬਿਆਨ ਹੈ